ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ mohie wale। ਅੱਜ ਦੀ ਵੀਡੀਓ ਬੱਚਿਆਂ ਨੂੰ ਲੈ ਕੇ ਆ ਦੋਸਤੋ, ਕਿ ਬੱਚਿਆਂ ਨੂੰ ਲੈ ਕੇ ਆਪਾਂ ਜ਼ਿੰਦਗੀ ਦੇ ਵਿੱਚ ਕਿਹੜੀਆਂ ਗਲਤੀਆਂ ਕਰਦੇ ਆ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਵਾ ਦੋਸਤੋ, ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਬੱਚਿਆਂ ਨੂੰ ਲੈ ਕੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਜਰੂਰ ਦੱਸਿਓ ਦੋਸਤੋ। ਅੱਜ ਦੇ ਸਮੇਂ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਮਾਂ-ਬਾਪ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬਹੁਤ ਵਧੀਆ ਢੰਗ ਦੇ ਨਾਲ ਕਰਦੇ ਨੇ। ਆਪਣੇ ਬੱਚਿਆਂ ਨੂੰ ਸਰੀਰਕ ਪੱਖੋਂ, ਮਾਨਸਿਕ ਪੱਖੋਂ ਉਹਨਾਂ ਦਾ ਬਹੁਤ ਖਿਆਲ ਰੱਖਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਨੇ, ਹਰ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਮਾਂ-ਬਾਪ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਨੇ ਕਿ ਸਾਡੇ ਬੱਚਾ ਕਿਸੇ ਚੀਜ਼ ਤੋਂ ਕੋਈ ਕਮੀ ਨਾ ਰਹਿ ਜਾਵੇ, ਹਰ ਇੱਕ ਪੱਖ ਤੋਂ ਉਹਨੂੰ ਸਭ ਕੁਝ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਪਰ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੁਲਝੇ ਹੋਏ ਮਾਂ-ਬਾਪ ਨੇ, ਉੱਥੇ ਕੁਝ ਕੁ ਮਾਂ-ਬਾਪ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਬੱਚਿਆਂ ਨੂੰ ਲੈ ਕੇ ਕਾਫੀ ਵੱਡੀਆਂ ਗਲਤੀਆਂ ਕਰ ਲੈਂਦੇ ਨੇ। ਉਹ ਵੱਡੀਆਂ ਗਲਤੀਆਂ ਕਿਹੜੀਆਂ ਨੇ? ਸਭ ਤੋਂ ਵੱਡੀ ਗਲਤੀ ਦੋਸਤੋ ਪਹਿਲੇ ਨੰਬਰ ਤੇ ਇਹ ਆ ਕਿ ਜਿਹੜਾ ਕਿ ਆਪਣੇ ਬੱਚਿਆਂ ਨੂੰ ਦੂਜੇ ਬੱਚਿਆਂ ਦੇ ਨਾਲ ਆਪਾਂ ਕੰਪੇਅਰ ਕਰਦੇ ਨੇ। ਕਾਫੀ ਮਾਂ-ਬਾਪ ਨੇ ਜਿਹੜੇ ਆਪਣੇ ਬੱਚਿਆਂ ਨੂੰ ਦੂਜੇ ਬੱਚਿਆਂ ਦੇ ਨਾਲ ਕੰਪੇਅਰ ਕਰਦੇ ਨੇ। ਇਹ ਜਿਹੜਾ ਕੰਪੇਅਰ ਕਰਦੇ ਨੇ, ਇਹ ਕੰਪੈਰੀਜ਼ਨ ਇੱਕ ਦੂਜੇ ਬੱਚਿਆਂ ਨੂੰ ਲੈ ਕੇ, ਇਹ ਕੰਪੈਰੀਜ਼ਨ ਬਚਪਨ ਤੋਂ ਲੈ ਕੇ ਸਾਰੀ ਲਾਈਫ ਚੱਲਦਾ ਰਹਿੰਦਾ, ਸਾਰੀ ਜ਼ਿੰਦਗੀ ਇਹ ਕੰਪੈਰੀਜ਼ਨ ਚੱਲਦਾ ਹੀ ਰਹਿੰਦਾ। ਖਾਸ ਕਰਕੇ ਜਦੋਂ ਕਾਲਜ ਦੀ ਲਾਈਫ ਹੁੰਦੀ ਆ, ਕਾਲਜ ਲਾਈਫ ਵਿੱਚ ਇਹ ਕੰਪੈਰੀਜ਼ਨ ਸਿਖਰਾਂ ਦੇ ਉੱਤੇ ਹੁੰਦਾ। ਹੁਣ ਗੱਲ ਜੇ ਆਪਾਂ ਕਰੀਏ ਬਚਪਨ ਦੀ, ਹੁਣ ਬਚਪਨ ਵਿੱਚ ਪਰਮਾਤਮਾ ਨੇ ਹਰ ਇੱਕ ਬੱਚੇ ਨੂੰ ਵੱਖਰਾ ਵੱਖਰਾ ਢਿੱਡ ਦਿੱਤਾ ਹੁੰਦਾ, ਹਰ ਇੱਕ ਬੱਚੇ ਦੀ ਇਮਿਊਨਿਟੀ ਸਿਸਟਮ ਵੱਖਰਾ ਵੱਖਰਾ ਹੁੰਦਾ। ਹੁਣ ਜਦੋਂ ਕਾਫੀ ਬੱਚੇ ਬਹੁਤ ਵਧੀਆ ਚੀਜ਼ਾਂ ਖਾਂਦੇ ਨੇ, ਹਰ ਇੱਕ ਚੀਜ਼ ਖਾ ਲੈਂਦੇ ਨੇ, ਹਰ ਇੱਕ ਚੀਜ਼ ਹਜਮ ਕਰ ਜਾਂਦੇ ਨੇ, ਉਹਨਾਂ ਨੂੰ ਦੇਖ ਕੇ ਆਪਾਂ ਕੀ ਕਰਦੇ ਆ? ਆਪਾਂ ਕਹਿੰਦੇ ਆ ਫਲਾਨੇ ਦਾ ਬੱਚਾ ਦੇਖ ਹਲੇ ਛੋਟਾ ਜਿਹਾ, ਉਹ ਸਭ ਕੁਝ ਖਾ ਜਾਂਦਾ, ਪਰ ਤੂੰ ਕੁਝ ਖਾਂਦਾ ਨਹੀਂ। ਆਪਾਂ ਉਹ ਬੱਚੇ ਨੂੰ ਦੂਜੇ ਬੱਚੇ ਦੇ ਨਾਲ ਕੰਪੈਰੀਜ਼ਨ ਕਰੀ ਜਾਂਦੇ ਨੇ ਕਿ ਉਹ ਫਲਾਨੇ ਦਾ ਬੱਚਾ ਤਾਂ ਸਭ ਕੁਝ ਖਾ ਜਾਂਦਾ, ਤੇ ਆਪਾਂ ਜਦੋਂ ਦੇਖਦੇ ਹਾਂ ਤੇ ਆਪਣੇ ਬੱਚੇ ਨੂੰ ਵੀ ਉਹ ਸਾਰਾ ਕੁਝ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਆਪਣੇ ਬੱਚੇ ਦੀ ਉਹ ਚੀਜ਼ ਹਜਮ ਨਹੀਂ ਹੁੰਦੀ। ਹੋ ਸਕਦਾ ਜਿਹੜੀ ਚੀਜ਼ ਤੁਹਾਡੇ ਬੱਚੇ ਦੇ ਹਜਮ ਹੁੰਦੀ ਹੋਵੇ, ਉਹ ਫਲਾਂ ਦੂਜੇ ਦੇ ਬੱਚੇ ਨੂੰ ਉਸ ਚੀਜ਼ ਨਾਲ ਅਲਰਜੀ ਹੁੰਦੀ ਹੋਵੇ। ਫਿਰ ਆਪਾਂ ਸਿਹਤ ਨੂੰ ਲੈ ਕੇ ਲੱਗ ਜਾਂਦੇ ਹਾਂ, ਫਲਾਨੇ ਦੇ ਬੱਚੇ ਦੀ ਸਿਹਤ ਕਿੰਨੀ ਵਧੀਆ, ਉਹ ਤਾਂ ਬਹੁਤ ਵਧੀਆ ਸਿਹਤ ਆ, ਹੈਲਥੀ ਸਿਹਤ ਆ ਉਹਦੀ। ਕੀ ਪਤਾ ਜਿਹੜਾ ਤੁਹਾਡਾ ਬੱਚਾ ਵਾ ਉਹਦਾ ਇਮਿਊਨਿਟੀ ਸਿਸਟਮ ਅੰਦਰੋਂ ਕਿੰਨਾ ਤਕੜਾ ਹੋਵੇ। ਹੋ ਸਕਦਾ ਤੁਹਾਡਾ ਬੱਚਾ ਦੂਜੇ ਦੇ ਬੱਚੇ ਦੇ ਨਾਲੋਂ ਜ਼ਿਆਦਾ ਐਕਟਿਵ ਹੋਵੇ। ਆਪਾਂ ਇਹ ਚੀਜ਼ਾਂ ਨਹੀਂ ਦੇਖਦੇ, ਕਿਉਂਕਿ ਪਰਮਾਤਮਾ ਨੇ ਹਰ ਇੱਕ ਬੱਚੇ ਨੂੰ ਅਲੱਗ-ਅਲੱਗ ਚੀਜ਼ ਦਿੱਤੀ ਹੋਈ ਆ। ਹਰ ਜੇ ਬੱਚਾ ਇੱਕ ਐਕਟਿਵ ਆ ਤਾਂ ਸਾਰੇ ਬੱਚੇ ਨਹੀਂ ਐਕਟਿਵ ਹੋ ਸਕਦੇ। ਜੇ ਇੱਕ ਬੱਚਾ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਆ ਤਾਂ ਦੂਜਾ ਬੱਚਾ ਪੜ੍ਹਾਈ ਦੇ ਵਿੱਚ ਨਹੀਂ ਇੰਟੈਲੀਜੈਂਟ ਓਨਾ ਹੋ ਸਕਦਾ, ਥੋੜਾ ਬਹੁਤਾ ਫਰਕ ਰਹਿਣਾ ਹੀ ਰਹਿਣਾ।
ਹੁਣ ਆਪਾਂ ਆਪਣੇ ਬੱਚੇ ਨੂੰ ਦੂਜਿਆਂ ਦੇ ਨਾਲ ਕੰਪੈਰੀਜ਼ਨ ਉਹਨਾਂ ਦਾ ਕਰਦੇ ਰਹਿੰਦੇ ਆ। ਹੁਣ ਅੱਗੇ ਗੱਲ ਆ ਜਾਂਦੀ ਹੈ ਪੜ੍ਹਾਈ ਦੀ। ਪੜ੍ਹਾਈ ਨੂੰ ਲੈ ਕੇ ਵੀ ਆਪਾਂ ਕਹਿੰਦੇ ਰਹਿੰਦੇ ਆ, ਫਲਾਣੇ ਦਾ ਬੱਚਾ ਤਾਂ ਫਸਟ ਆਇਆ, ਤੇਰੇ ਨੰਬਰ ਇੰਨੇ ਘੱਟ ਕਿਉਂ ਆਏ ਨੇ? ਹੋ ਸਕਦਾ ਤੁਹਾਡੇ ਬੱਚੇ ਦੀ ਰੁਚੀ ਖੇਡਾਂ ਦੇ ਵਿੱਚ ਜ਼ਿਆਦਾ ਹੋਵੇ, ਹੋ ਸਕਦਾ ਤੁਹਾਡਾ ਬੱਚਾ ਖੇਡਾਂ ਦੇ ਵਿੱਚ ਇੰਨੇ ਜ਼ਿਆਦਾ ਮੈਡਲ ਲੈ ਕੇ ਆਵੇ ਕਿ ਤੁਹਾਡਾ ਬੱਚਾ ਖੇਡਾਂ ਦੇ ਪੈਰੋਂ ਹੀ, ਤੁਹਾਡਾ ਬੱਚਾ ਖੇਡਾਂ ਦੇ ਤੌਰ ਤੇ ਹੀ ਇੰਨਾ ਜ਼ਿਆਦਾ ਮਸ਼ਹੂਰ ਹੋ ਜਾਏ, ਇੰਨਾ ਜ਼ਿਆਦਾ ਪਾਪੂਲਰ ਹੋ ਜਾਏ ਲੋਕਾਂ ਦੇ ਵਿੱਚ ਕਿ ਉਹਦੀ ਪਹਿਚਾਣ ਦੂਜੇ ਬੱਚੇ ਦੇ ਨਾਲੋਂ ਕਿਤੇ ਦੁੱਗਣੀ ਹੋ ਜਾਏ। ਕੀ ਪਤਾ ਤੁਹਾਡੇ ਬੱਚੇ ਦੀ ਪੜ੍ਹਾਈ ਉਨੀ, ਮਤਲਬ ਉਹਦੇ ਦਿਮਾਗ ਵਿੱਚ ਉਨੀ ਨਾ ਹੋਵੇ। ਕੀ ਪਤਾ ਤੁਹਾਡਾ ਬੱਚਾ ਕਿਸੇ ਹੋਰ ਚੀਜ਼ ਦੇ ਲਈ, ਕੋਈ ਭੰਗੜੇ ਦੇ ਲਈ ਜਾਂ ਕਿਸੇ ਹੋਰ ਚੀਜ਼ ਦੇ ਲਈ ਬਣਿਆ ਹੋਵੇ। ਪਰ ਨਹੀਂ, ਆਪਾਂ ਕਹਿੰਦੇ ਕਿ ਫਲਾਣੇ ਦਾ ਬੱਚਾ ਭੰਗੜਾ ਕਿੰਨਾ ਵਧੀਆ ਪਾਉਂਦਾ, ਤੂੰ ਵੀ ਇਹੀ ਕੰਮ ਕਰ। ਬੱਚਿਆਂ ਦੇ ਬਾਰੇ ਆਪਾਂ ਉਹਦੇ ਵਿੱਚ ਇਹ ਨਹੀਂ ਦੇਖਦੇ ਕਿ ਬੱਚੇ ਦੀ ਰੁਚੀ ਕਿਸ ਚੀਜ਼ ਵਿੱਚ। ਬਹੁਤ ਜ਼ਿਆਦਾ ਮਾਪੇ ਨੇ ਜਿਹੜੇ ਕਿ ਇਹ ਗੱਲਾਂ ਤੋਂ ਜਾਣੂ ਨੇ, ਪਰ ਕੁਝ ਕੁ ਪਰਸੈਂਟ ਨੇ ਜਿਹੜੇ ਕਿ ਆਪਣੇ ਬੱਚਿਆਂ ਦੇ ਉੱਪਰ ਹਰ ਇੱਕ ਚੀਜ਼ ਨੂੰ ਥੋਪ ਰਹੇ ਨੇ। ਉਹ ਮਾਪੇ ਦੀ ਪਰਸੈਂਟੇਜ ਗਿਣਤੀ ਦੇ ਵਿੱਚ ਹੀ ਆ। ਇਹ ਗੱਲ ਸੱਚ ਆ, ਭਾਵੇਂ ਕਿ ਕਾਫੀ ਲੋਕਾਂ ਨੂੰ ਮੇਰੀ ਗੱਲ ਬਹੁਤ ਬੁਰੀ ਲੱਗੇ, ਕਾਫੀ ਦੁੱਖ, ਮਤਲਬ ਬਹੁਤ ਜ਼ਿਆਦਾ ਬੁਰਾ ਲੱਗੇ ਮੇਰੀ ਗੱਲ ਦਾ, ਪਰ ਇਹ ਸੱਚਾਈ ਆ। ਕੁਝ ਕੁ ਮਾਂ-ਬਾਪ ਦੀ ਇਹ ਸੱਚਾਈ ਆ ਜਿਹੜੇ ਕਿ ਆਪਣੇ ਬੱਚਿਆਂ ਦੇ ਉੱਪਰ ਗਵਾਂਢੀਆਂ ਨੂੰ ਦੇਖ ਕੇ ਆਪਣੇ ਬੱਚੇ ਉੱਪਰ ਉਹ ਚੀਜ਼ ਨੂੰ ਥੋਪੀ ਜਾਂਦੇ ਨੇ ਕਿ ਗਵਾਂਢੀਆਂ ਦੇ ਬੱਚੇ ਤੇ ਤਾਂ ਇੰਨੇ ਨੰਬਰ ਆਏ ਨੇ, ਤੇਰੇ ਘੱਟ ਕਿਵੇਂ ਆਏ ਨੇ? ਆਪਣੇ ਬੱਚੇ ਦੇ ਅੰਦਰਲੀ ਕਾਬਲੀਅਤ ਨੂੰ ਬਾਹਰ ਨਹੀਂ ਕੱਢਦੇ, ਇਹ ਨਹੀਂ ਦੇਖਦੇ ਕਿ ਸਾਡੇ ਬੱਚੇ ਦੇ ਵਿੱਚ ਕਿਹੜੀ ਕਾਬਲੀਅਤ ਆ। ਜੇ ਤੁਸੀਂ ਉਸ ਕਾਬਲੀਅਤ ਉੱਪਰ ਕੰਮ ਕਰੋ, ਇਸ ਚੀਜ਼ ਦੀ ਸ਼ੋਰਟੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਜ਼ਿੰਦਗੀ ਵਿੱਚ ਕਾਫੀ ਅੱਗੇ ਲੈ ਜਾਵੋਗੇ। ਹੁਣ ਇੱਥੇ ਇੱਕ ਆਪਾਂ ਉਦਾਹਰਨ ਹੀ ਦੇ ਦਿੰਨੇ ਆ, ਜਿਵੇਂ ਹੁਣ ਆਪਾਂ ਬੱਚਿਆਂ ਨੂੰ ਦੂਜੇ ਬੱਚੇ ਦੇ ਨਾਲ ਕੰਪੈਰੀਜ਼ਨ ਕਰਦੇ ਆ, ਉਹਨਾਂ ਦੇ ਉੱਪਰ ਚੀਜ਼ਾਂ ਥੋਪਦੇ ਆ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦਿੰਨਾ। ਹੁਣ ਕਈ ਵਾਰ ਕੀ ਹੁੰਦਾ ਕਿ ਆਪਣੇ ਬੱਚੇ ਕਹਿੰਦੇ ਨੇ ਕਿ ਪਾਪਾ, ਫਲਾਨੇ ਦੇ ਬੱਚੇ ਕੋਲ ਤਾਂ ਡੈਡੀ ਆਹ ਚੀਜ਼ ਆ, ਮੈਂ ਵੀ ਇਹ ਚੀਜ਼ ਲੈਣੀ ਆ, ਭਾਵੇਂ ਕੋਈ ਚੀਜ਼ ਕਾਫੀ ਮਹਿੰਗੀ ਹੋਵੇ। ਆਪਾਂ ਕੀ ਕਰਦੇ ਆ? ਆਪਾਂ ਉਹ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਕਹਿੰਦੇ ਆ ਕਿ ਨਹੀਂ ਪੁੱਤਰ, ਇਹ ਆਪਾਂ ਚੀਜ਼ ਨਹੀਂ ਲੈਣੀ। ਉਹ ਬੱਚਾ ਕਹਿੰਦਾ ਕਿ ਜੇ ਕਿਉਂ ਨਹੀਂ ਲੈਣੀ? ਜਦੋਂ ਫਲਾਨੇ ਦੇ ਪਾਪਾ ਉਹਨੂੰ, ਡੈਡੀ ਫਲਾਨੇ ਦੇ ਉਹਨੂੰ ਲੈ ਕੇ ਦੇ ਸਕਦੇ ਆ, ਕੀ ਤੁਸੀਂ ਮੈਨੂੰ ਇਹ ਚੀਜ਼ ਲੈ ਕੇ ਨਹੀਂ ਦੇ ਸਕਦੇ? ਉਹਨਾਂ ਨੇ ਤਾਂ ਝੱਟ ਦੇਣੇ ਚੀਜ਼ ਲੈ ਕੇ ਦੇਤੀ। ਜਦੋਂ ਬੱਚਾ ਆਪਾਂ ਨੂੰ ਇਹ ਗੱਲ ਕਹਿੰਦਾ, ਭਾਵੇਂ ਕਿ ਆਪਾਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਬੱਚੇ ਨੂੰ ਸਭ ਕੁਝ ਸਮਝਾਉਂਦੇ ਆ, ਬੱਚਾ ਭਾਵੇਂ ਆਪਣਾ ਮੰਨ ਵੀ ਜਾਵੇ, ਪਰ ਇੱਕ ਵਾਰ ਤਾਂ ਆਪਣੇ ਅੰਦਰ ਉਹਨੇ ਬੱਚੇ ਨੇ ਇਹ ਚੀਜ਼ ਆਪਣਾ ਕੰਪੈਰੀਜ਼ਨ, ਆਪਾਂ ਨੂੰ ਕੰਪੇਅਰ ਕਰਤਾ ਨਾ ਦੂਜੇ ਮਾਪੇ ਦੇ ਨਾਲ। ਇੱਕ ਵਾਰੀ ਤਾਂ ਆਪਣੇ ਅੰਦਰ ਉਹ ਚੀਜ਼ ਮਹਿਸੂਸ ਹੋਈ, ਆਪਣੇ ਅੰਦਰ ਆਪਾਂ ਨੂੰ ਫੀਲ ਤਾਂ ਹੋਇਆ ਨਾ, ਫੀਲ ਤਾਂ ਕਰਵਾਤਾ ਬੱਚੇ ਨੇ ਆਪਾਂ ਨੂੰ। ਫਿਰ ਹੁਣ ਤੁਸੀਂ ਇਹ ਸੋਚੋ ਕਿ ਜਦੋਂ ਤੁਹਾਨੂੰ ਇੰਨਾ ਬੁਰਾ ਲੱਗਿਆ, ਤੁਹਾਨੂੰ ਇੰਨਾ ਬੁਰਾ ਲੱਗਿਆ, ਤਾਂ ਜਦੋਂ ਤੁਸੀਂ ਦੂਜੇ ਬੱਚੇ ਨਾਲ ਉਹਦਾ ਕੰਪੈਰੀਜ਼ਨ ਕਰਦੇ ਹੋ ਤਾਂ ਬੱਚਿਆਂ ਨੂੰ ਕਿੰਨਾ ਬੁਰਾ ਲੱਗਦਾ ਹੋਵੇਗਾ। ਕਦੇ ਇਹ ਚੀਜ਼ ਨੂੰ ਸੋਚ ਕੇ ਦੇਖਿਆ?
ਫਿਰ ਤੁਸੀਂ ਆਪ ਹੀ ਸੋਚੋ ਕਿ ਜਦ ਆਪਾਂ ਨੂੰ ਆਪਾਂ ਸਮਝਦਾਰ ਆ, ਆਪਾਂ ਵੱਡੇ ਆ, ਏਜ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ ਬੁਰੀ ਲੱਗ ਸਕਦੀ ਆ, ਤਾਂ ਬੱਚਿਆਂ ਨੂੰ ਕਿਉਂ ਨਹੀਂ ਬੁਰੀ ਲੱਗ ਸਕਦੀ? ਕਿਉਂ ਤੁਸੀਂ ਬੱਚਿਆਂ ਉੱਪਰ ਹਰ ਇੱਕ ਚੀਜ਼ ਨੂੰ ਥੋਪਣ ਦੀ ਕੋਸ਼ਿਸ਼ ਕਰਦੇ ਹੋ? ਕਿਉਂ ਨਹੀਂ ਉਹਨਾਂ ਨੂੰ ਆਜ਼ਾਦ ਛੱਡਦੇ? ਜਿਹੜੀਆਂ ਗੱਲਾਂ ਬੱਚਿਆਂ ਨੂੰ ਸਮਝਾਉਣ ਵਾਲੀਆਂ ਹੁੰਦੀਆਂ ਨੇ, ਉਹ ਜ਼ਰੂਰ ਬੱਚਿਆਂ ਨੂੰ ਸਮਝਾਓ, ਬੱਚੇ ਨੂੰ ਗਲਤ ਪਾਸੇ ਰੋਕੋ, ਗਲਤ ਪਾਸੇ ਤੋਂ ਪਿਆਰ ਨਾਲ ਰੋਕੋ ਵੀ। ਹੁਣ ਹੁਣ ਇਹ ਤਾਂ ਗੱਲ ਸੀਗੀ ਬੱਚਿਆਂ ਦੇ ਬਚਪਨ ਦੀ। ਹੁਣ ਜਦੋਂ ਬੱਚਾ ਵੱਡੀਆਂ ਕਲਾਸਾਂ ਵਿੱਚ ਜਾਂਦਾ, ਯਾਨੀ ਕਿ ਟੈਂਥ ਵਿੱਚ ਹੋ ਜਾਂਦਾ, ਪਲੱਸ ਟੂ ਵਿੱਚ ਹੋ ਜਾਂਦਾ, ਜਦੋਂ ਬੱਚਾ ਵੱਡੀਆਂ ਕਲਾਸਾਂ ਦੇ ਵਿੱਚ ਜਾਂਦਾ ਤਾਂ ਬੱਚੇ, ਕਈ ਮਾਂ-ਬਾਪ ਇਹੋ ਜਿਹੇ ਵੀ ਨੇ ਜਿਹੜੇ ਕਿ ਬੱਚਿਆਂ ਦੇ ਨੱਬੇ ਪਰਸੈਂਟ, ਮੇਰੇ ਇਹ ਰੀਅਲ ਲਾਈਫ ਦੇ ਵਿੱਚ ਵੀ ਮੈਂ ਦੇਖਿਆ ਵਾ, ਕਈ ਮਾਂ-ਬਾਪ ਇਹੋ ਜਿਹੇ ਨੇ ਜਿਹੜੇ ਕਿ ਬੱਚਿਆਂ ਦੇ ਨੱਬੇ ਪਰਸੈਂਟ, ਬਾਨਵੇਂ ਪਰਸੈਂਟ ਨੰਬਰ ਆਉਣ ਤੋਂ ਬਾਅਦ ਵੀ ਬੱਚੇ ਨੂੰ ਇਹ ਕਹਿੰਦੇ ਨੇ ਕਿ ਪੁੱਤਰ, ਹੁਣ ਅਗਲੀ ਕਲਾਸ ਵਿੱਚ ਜੇ ਐਤਕੀ ਤੇਰੇ ਬਾਨਵੇਂ ਪਰਸੈਂਟ ਆਏ ਨੇ ਤਾਂ ਅਗਲੀ ਕਲਾਸ ਵਿੱਚ ਤਰਾਨਵੇਂ ਪਰਸੈਂਟ ਚਾਹੀਦੇ ਨੇ, ਅਗਲੀ ਕਲਾਸ ਵਿੱਚ ਚੁਰਾਨਵੇਂ ਪਰਸੈਂਟ ਚਾਹੀਦੇ ਨੇ। ਇਹ ਨਹੀਂ ਕਹਿੰਦੇ ਕਿ ਪੁੱਤ ਸ਼ਾਬਾਸ਼, ਤੂੰ ਬਹੁਤ ਵਧੀਆ ਨੰਬਰ ਲੈ ਕੇ ਆਇਆ, ਅੱਗੇ ਤੋਂ ਵੀ ਇਦਾਂ ਹੀ ਮਿਹਨਤ ਕਰ। ਫਰਕ ਕੀ ਪੈਣਾ? ਇਦਾਂ ਹੀ ਮਿਹਨਤ ਕਰ। ਬੱਚੇ ਨੂੰ ਐਂ ਕਹੋ ਕਿ ਅੱਗੇ ਤੋਂ ਵੀ ਇਦਾਂ ਹੀ ਵਧੀਆ ਮਿਹਨਤ ਕਰਦਾ ਰਹੀਂ। ਪਰ ਨਹੀਂ, ਬੱਚੇ ਨੂੰ ਕਹਿੰਦੇ ਨੇ ਐਤਕੀ ਬਾਨਵੇਂ ਪਰਸੈਂਟ ਆਏ ਨੇ, ਅੱਗੇ ਤੋਂ ਤੇਰੇ ਤਰਾਨਵੇਂ ਪਰਸੈਂਟ ਹੋਣ, ਅੱਗੇ ਤੋਂ ਚੁਰਾਨਵੇਂ ਪਰਸੈਂਟ ਹੋਣ। ਕਈ ਮਾਂ-ਬਾਪ ਜਦੋਂ ਬੱਚਾ ਛਿਆਨਵੇਂ ਪਰਸੈਂਟ ਨੰਬਰ ਲੈ ਕੇ ਵੀ ਪਾਸ ਹੁੰਦਾ ਤਾਂ ਉਸ ਤੋਂ ਬਾਅਦ ਉਹਨੂੰ ਕਹਿੰਦੇ ਨੇ ਕਿ ਬੇਟਾ, ਅਗਲੀ ਕਲਾਸ ਦੇ ਵਿੱਚ ਤੇ ਸਤਾਨਵੇਂ ਪਰਸੈਂਟ ਲੈ ਕੇ ਪਾਸ ਹੋਣਾ। ਲੈ ਇੰਨੀ ਗੱਲ ਕਹਿਣ ਤੇ ਬੱਚੇ ਦੇ ਦਿਮਾਗ ਦੇ ਉੱਤੇ ਇੱਕ ਹੋਰ ਬੋਝ ਪੈ ਗਿਆ ਕਿ ਮੈਨੂੰ ਤਾਂ ਬਈ ਹੁਣ ਹੋਰ ਪੜ੍ਹਨਾ ਪਏਗਾ। ਉਹੀ ਜੇ ਤੁਸੀਂ ਉਹਨੂੰ ਬੱਚੇ ਨੂੰ ਕਹਿ ਦੋ ਕਿ ਬੇਟਾ, ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਇਆ, ਐਦਾਂ ਹੀ ਤੂੰ ਹੋਰ ਮਿਹਨਤ ਕਰ, ਐਂ ਮਿਹਨਤ ਕਰਦੇ ਨੇ ਰਹਿਣਾ ਤੈਂ, ਵਧੀਆ ਮਿਹਨਤ ਦਿਲ ਲਾ ਕੇ ਕਰ, ਇਹਦੇ ਨਾਲ ਤੁਸੀਂ ਦੇਖੋ ਵੀ ਕਿੰਨਾ ਕੁ ਫਰਕ ਆ। ਪਰ ਬੱਚੇ ਉੱਪਰ ਕਦੇ ਵੀ ਇਦਾਂ ਬੋਝ ਨਹੀਂ ਪੈਂਦਾ। ਆਪਾਂ ਇਹ ਨਹੀਂ ਕਹਿੰਦੇ ਕਿ ਪੜ੍ਹਾਈ ਜ਼ਰੂਰੀ ਨਹੀਂ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਪੜ੍ਹਾਈ ਦੀ ਤੁਲਨਾ ਮੈਂ ਸ਼ਬਦਾਂ ਦੇ ਵਿੱਚ ਕਰ ਹੀ ਨਹੀਂ ਸਕਦਾ, ਕਿਉਂਕਿ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੀ ਕੋਈ ਚੀਜ਼ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ ਵਿੱਚ। ਪਰ ਜੇ ਦੋਸਤੋ, ਇਹ ਵੀ ਤੁਸੀਂ ਨੋਟ ਰੱਖਿਓ ਕਿ ਜਿਹੜਾ ਬੱਚਾ ਵੱਧ ਨੰਬਰ ਲੈ ਕੇ ਪਾਸ ਹੁੰਦਾ, ਜ਼ਰੂਰੀ ਨਹੀਂ ਕਿ ਜ਼ਿੰਦਗੀ ਵਿੱਚ ਉਹੀ ਕਾਮਯਾਬ ਹੋਏਗਾ। ਤੁਸੀਂ ਹੁਣ ਆਪਣੇ ਭੈਣ ਭਰਾ, ਹੁਣ ਕਈ ਦੋ ਦੋ ਤਿੰਨ ਤਿੰਨ ਭੈਣ ਭਰਾ ਨੇ, ਆਪਾਂ ਚਾਹੇ ਆਪ ਹੀ ਲਾ ਲਈਏ, ਕਈ ਤੁਸੀਂ ਇਹ ਤੁਲਨਾ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਜਿੰਨਾ ਤੁਸੀਂ ਆਪ ਐਕਟਿਵ ਹੋ, ਕੀ ਤੁਹਾਡਾ ਦੂਜਾ ਭੈਣ ਭਰਾ ਵੀ ਉਨਾ ਐਕਟਿਵ ਹੈਗਾ? ਕੀ ਤੁਹਾਡੇ ਦੋਨਾਂ ਤਿੰਨਾਂ ਭੈਣ ਭਰਾਵਾਂ ਦਾ ਸੁਭਾਅ ਵੀ ਆਪਸ ਵਿੱਚ ਮਿਲਦਾ? ਕੀ ਤੁਹਾਡਾ ਦਿਮਾਗ ਇੱਕੋ ਜਿਹਾ ਵਾ? ਜਦੋਂ ਆਪਣੇ ਭੈਣ ਭਰਾਵਾਂ ਦਾ ਸੁਭਾਅ ਹੀ ਨਹੀਂ ਮਿਲਦਾ, ਆਪਣੀਆਂ ਗਲਤੀਆਂ ਇੱਕ ਦੂਜੇ ਦੀਆਂ, ਆਪਣਾ ਜੋ ਵੀ ਖਾਣ ਪੀਣ ਹੀ ਨਹੀਂ ਮਿਲਦਾ। ਹੁਣ ਇੱਕ ਬੱਚੇ ਦੀ ਡਾਈਟ ਖਾਣ ਦੀ ਹੋਰ ਹੋਏਗੀ, ਇੱਕ ਨੂੰ ਤਾਂ ਕੜ੍ਹੀ ਚੌਲ ਪਸੰਦ ਨੇ, ਇੱਕ ਬੱਚੇ ਨੂੰ ਰਾਜਮਾ ਚੌਲ ਪਸੰਦ ਆ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਆਪਣੇ ਭੈਣ ਭਰਾਵਾਂ ਦੇ ਆਪਸ ਵਿੱਚ ਸੁਭਾਅ ਨਹੀਂ ਮਿਲਦੇ, ਆਪਣੇ ਆਪਸ ਵਿੱਚ ਰੰਗ ਰੂਪ ਨਹੀਂ ਮਿਲਦੇ, ਆਪਣੇ ਆਪਸ ਵਿੱਚ ਪੜ੍ਹਾਈ ਨਹੀਂ ਮਿਲਦੀ, ਤਾਂ ਤੁਸੀਂ ਆਪਣੇ ਆਪਣੇ ਬੱਚੇ ਨੂੰ ਦੂਜੇ ਬੱਚਿਆਂ ਦੇ ਨਾਲ ਕਿਉਂ ਕੰਪੈਰੀਜ਼ਨ ਕਰਦੇ ਹੋ?
ਹੁਣ ਇੱਕ ਬੱਚਾ ਤਾਂ ਬਾਹਰ ਖੇਡਣਾ ਪਸੰਦ ਕਰਦਾ, ਉਹਨੂੰ ਐ ਹੁੰਦਾ ਕਿ ਮੈਂ ਗਰਾਊਂਡ ਵਿੱਚ ਜਾਵਾਂ, ਮੈਂ ਵਧੀਆ ਖੇਡਾਂ, ਹਰ ਵਕਤ ਵਧੀਆ ਖੇਡਦਾ ਰਹਾਂ। ਜਿਹੜਾ ਦੂਜਾ ਬੱਚਾ ਹੁੰਦਾ, ਉਹਨੂੰ ਇਹ ਹੁੰਦਾ ਕਿ ਮੈਂ ਤਾਂ ਘਰੇ ਹੀ ਬੈਠਾ ਰਹਾਂ, ਘਰੇ ਹੀ ਬੈਠ ਕੇ ਪੜ੍ਹਦਾ ਰਹਾਂ। ਹਰ ਇੱਕ ਬੱਚੇ ਦਾ ਸੁਭਾਅ ਅਲੱਗ-ਅਲੱਗ ਹੁੰਦਾ, ਉਹਦਾ ਦਿਮਾਗ ਵੱਖੋ ਵੱਖਰਾ ਪ੍ਰਮਾਤਮਾ ਨੇ ਲਾਇਆ ਹੁੰਦਾ। ਉਹਨੂੰ ਇੱਕ ਦੂਜੇ ਬੱਚਿਆਂ ਦੇ ਨਾਲ ਕੰਪੇਅਰ ਨਾ ਕਦੇ ਵੀ ਕਰਿਆ ਕਰੋ ਕਦੇ। ਸੋ ਦੋਸਤੋ, ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਨੂੰ ਆਪਣੇ ਬੱਚਿਆਂ ਦੇ ਅੰਦਰਲੇ ਜੋ ਗੁਣ ਨੇ, ਉਹਨਾਂ ਦੇ ਵਿੱਚ ਕਿਤੇ ਦੱਬੇ ਨਾ ਰਹਿ ਜਾਣ। ਉਹਨਾਂ ਦੀ ਅੰਦਰਲੀ ਜੋ ਕਾਬਲੀਅਤ ਆ, ਉਹਨੂੰ ਵੀ ਬਾਹਰ ਕੱਢੋ। ਉਹਦੀ ਜੋ ਇੱਛਾ ਵਾ, ਬੱਚੇ ਨੂੰ ਖੁੱਲ੍ਹ ਕੇ ਜਿਉਣ ਦਿਓ, ਆਪਣੇ ਬੱਚੇ ਦੀ ਅੰਦਰਲੀ ਇੱਛਾ ਨੂੰ ਜ਼ਾਹਰ ਕਰਨ ਦਿਓ। ਕਿਤੇ ਬੱਚੇ ਨੂੰ ਇੰਨਾ ਜ਼ਿਆਦਾ ਡਰਾਓ ਨਾ ਕਿ ਬੱਚਾ ਤੁਹਾਡੇ ਅੱਗੇ ਆਪਣੀ ਅੰਦਰਲੀ ਗੱਲ ਦੱਸ ਹੀ ਨਾ ਸਕੇ। ਆਪਣੇ ਬੱਚੇ ਦੇ ਨਾਲ ਮਿਲ ਜੁਲ ਕੇ ਹਮੇਸ਼ਾ ਰਹੋ, ਆਪਣੇ ਬੱਚੇ ਦੇ ਉੱਪਰ ਪੂਰਾ ਧਿਆਨ ਦੇਵੋ। ਜਿਹੜੀ ਫੀਲਡ ਦੇ ਵਿੱਚ ਬੱਚਾ ਤੁਹਾਡਾ ਜਾਣਾ ਚਾਹੁੰਦਾ, ਉਸ ਨੂੰ ਉਸ ਫੀਲਡ ਵਿੱਚ ਖੁੱਲ੍ਹ ਕੇ ਜਾਣ ਦਿਓ। ਕੀ ਪਤਾ ਉਸ ਫੀਲਡ ਦੇ ਵਿੱਚ ਹੀ ਤੁਹਾਡਾ ਬੱਚਾ ਤੁਹਾਡਾ ਕਿੰਨਾ ਕੁ ਨਾਮ ਰੌਸ਼ਨ ਕਰ ਦੇਵੇਗਾ। ਸਿਰਫ ਗਲਤ ਪਾਸੇ ਤੋਂ ਬੱਚੇ ਨੂੰ ਸਮਝਾ ਕੇ ਰੋਕਣ ਦੀ ਕੋਸ਼ਿਸ਼ ਕਰੋ, ਉਹ ਵੀ ਪਿਆਰ ਦੇ ਨਾਲ। ਇਹ ਨਹੀਂ ਕਿ ਤੁਸੀਂ ਗੁੱਸੇ ਨਾਲ ਬੱਚੇ ਨੂੰ ਸਮਝਾਓ, ਕਿਉਂਕਿ ਅੱਜ ਦਾ ਸਮਾਂ ਗੁੱਸੇ ਦੇ ਨਾਲ ਬੱਚੇ ਨੂੰ ਸਮਝਾਉਣ ਵਾਲਾ ਨਹੀਂ ਰਿਹਾ। ਦੋਸਤੋ, ਬੱਚਿਆਂ ਨੂੰ ਗਲਤ ਪਾਸੇ ਰੋਕਣਾ ਵਾ ਤਾਂ ਬੱਚਿਆਂ ਨੂੰ ਪਿਆਰ ਦੇ ਨਾਲ ਕੋਸ਼ਿਸ਼ ਕਰੋ ਕੋਲ ਬੈਠ ਕੇ ਸਮਝਾਉਣ ਦੀ। ਫਿਰ ਵੀ ਬੱਚਾ ਨਹੀਂ ਸਮਝਦਾ ਤਾਂ ਬੱਚੇ ਨੂੰ ਆਪਣਾ ਟਾਈਮ ਵੱਧ ਤੋਂ ਵੱਧ ਦਿਓ। ਉਮੀਦ ਆ, ਮੈਂ ਤੁਹਾਨੂੰ ਭਰੋਸੇ ਨਾਲ ਕਹਿ ਸਕਦਾ ਕਿ ਬੱਚਾ ਸਮਝ ਜ਼ਰੂਰ ਜਾਏਗਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਆਪਣੇ ਹੋਰ ਦੋਸਤ ਮਿੱਤਰਾਂ, ਯਾਰਾਂ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।